ਭਾਜੀ, ਮੈਂ ਉਹਨਾਂ ਦੀ ਮਿਸਿਜ਼ ਆ।
ਕੀ ਨਾਂ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਸੰਜੀਵ ਕੁਮਾਰ ਆ, ਮੇਰਾ ਨਾਮ ਉਰਮਿਲਾ ਹੈ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਬਵੰਜਾ ਸਾਲ ਸੀ ਤੇ ਉਹ ਟਾਹਲੀ ਸਾਹਿਬ ਮਾਰਕੀਟ 'ਚ ਪਾਰਸਲ ਵਗੈਰਾ ਸੀਂਦੇ ਸੀ ਬਿਲਡਿੰਗ।
ਕੰਮ ਕੀ ਕਰਦੇ ਸੀ? ਰਾਤੀ ਕੀ ਘਟਨਾ ਕੀ ਵਾਪਰੀ?
ਰਾਤੀ ਘਟਨਾ ਇਹ ਵਾਪਰੀ ਵੀ ਜਦੋਂ ਆਏ ਆ, ਚਲੋ ਇੱਕ ਸਾਈਡ ਤੇ ਵੀਡੀਓ ਸਾਫ਼ ਦੇਖ ਦਿਖ ਰਿਹਾ, ਦੱਸਣ ਦੀ ਲੋੜ ਹੀ ਨਹੀਂ ਆ ਕਿ ਲੇਟੇ ਹੋਏ ਆ, ਮਤਲਬ ਕਿ ਸੁੱਤੇ ਆ, ਔਰ ਚੀਕ ਦੀ ਆਵਾਜ਼ ਵੀ ਆਈ ਸਾਨੂੰ ਵੀਡੀਓ ਕਲਿੱਪਿੰਗ 'ਚ, ਸਾਨੂੰ ਚੀਕ ਦੀ ਆਵਾਜ਼ ਵੀ ਆਈ ਹੈ ਵੀ ਉਹਨਾਂ ਨੇ ਬੜੀ ਜ਼ੋਰ ਦੀ ਆਵਾਜ਼ ਚੀਕ ਨਿਕਲੀ ਆ। ਔਰ ਗੱਡੀ ਜਦੋਂ ਉਹਨੇ ਉੱਪਰੋਂ ਦੀ ਕੱਢੀ ਨਾ, ਅੱਗੇ ਘਸੀਟ ਕੇ ਪਿੱਛੋਂ ਦੀ ਨਾਲ ਹੀ ਲੈ ਗਿਆ।
ਹੂੰ ਹੂੰ ਕੋਈ ਸੀਸੀਟੀਵੀ ਵੀਡੀਓ ਜਿਹੜੀ ਆ?
ਹਾਂਜੀ, ਉਹ ਸੀਸੀਟੀਵੀ 'ਚ ਇਹ ਵੀ ਆ ਰਿਹਾ, ਉਹ ਫਟਾਫਟ ਉਹ ਬੰਦਾ ਦਾ ਗੇਟ ਖੜਕਾਉਂਦੇ ਆਪਣਾ ਵੀ ਦਰਵਾਜ਼ਾ ਖੋਲੋ ਜਾਂ ਦਰਵਾਜ਼ਾ ਖੋਲੋ ਆਪਣੇ ਘਰ ਜਾਂ ਕਿੱਦਾਂ। ਉਹਨਾਂ ਦਰਵਾਜ਼ਾ ਖੋਲ੍ਹਣ ਦੇਰ ਲੱਗਿਆ, ਫੇਰ ਹੋਰਨ ਮਾਰੀ ਗਿਆ, ਮਾਰੀ ਗਿਆ ਗੱਡੀ ਦਾ। ਔਰ ਉਹਨੇ ਉਤਰ ਕੇ ਇਹ ਨਹੀਂ ਕੀਤਾ ਵੀ ਇਹਨੂੰ ਬੰਦਾ ਜਦ ਜੇ ਉਹ ਲੇਟਿਆ ਤਾਂ ਉਹਨੂੰ ਸਾਈਡ ਤੇ ਜਾਂ ਠਾ ਦਾਂ ਜਾਂ ਚੁੱਕ ਕੇ ਪਰਾਂ ਕਰ ਦਾਂ।
ਤੇ ਕੀ ਕਾਰਨ ਕੀ ਸਮਝੇ ਕਿ ਲੱਗਦਾ ਕੋਈ ਅਹ, ਹਾਂ, ਅਹ, ਕ-
ਭਾਜੀ ਵੇਖੋ, ਰੰਜਿਸ਼ ਤਾਂ ਸਾਡੀ ਕਿਸੇ ਨਾਲ ਹੈ ਨਹੀਂ। ਹੁਣ ਉਹਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ ਜਾਂ ਕਿੱਦਾਂ ਜਿਹੜਾ ਇਹ ਕਰਕੇ ਗਿਆ, ਪਰ ਕੀਤਾ ਤਾਂ ਜਾਣ ਬੁੱਝ ਕੇ ਨਾ ਉਹਨੇ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦੇ?
ਨਹੀਂ ਭਾਜੀ, ਨਹੀਂ।
ਕੀ ਲੱਗਦਾ ਹੈ ਕਿ ਜਾਣਬੁੱਝ ਕੇ ਜਿਹੜਾ ਉਹ ਕਤਲ ਕੀਤਾ?
ਹਾਂਜੀ, ਜਾਣ ਬੁੱਝ ਕੇ ਕਤਲ ਹੀ ਕਵਾਂਗੇ ਭਾਜੀ ਉਹਨੂੰ।
ਤੇ ਅੱਜ ਥਾਣੇ ਪਹੁੰਚੇ ਹੋ, ਕੋਈ ਕੀ ਇਨਸਾਫ ਕੀ
ਥਾਣੇ ਪਹੁੰਚ ਕੇ ਸਾਨੂੰ ਇਹ ਇਨਸਾਫ ਚਾਹੀਦਾ ਹੈ, ਬੰਦਾ ਸਾਨੂੰ ਚਾਹੀਦਾ ਬਸ। ਸ਼ਾਮ ਤੱਕ ਥਾਣੇ ਵਾਲੇ ਵੱਲੋਂ ਤਾਂ ਇਹੋ ਕਿਹਾ ਗਿਆ ਵੀ ਸ਼ਾਮ ਤੱਕ ਤੁਹਾਨੂੰ ਕੋਈ ਰਿਸਪੌਂਸ ਦੇਵਾਂਗੇ, ਇਸ ਗੱਲ ਦਾ ਤੁਹਾਨੂੰ ਦੇਵਾਂਗੇ ਪਤਾ, ਦੱਸਾਂਗੇ।
ਵਾਲਿਆਂ ਵੱਲੋਂ ਕੀ ਕਿਹਾ ਗਿਆ? ਬੰਦਾ ਕਿੱਥੋਂ ਦਾ ਰਹਿਣ ਵਾਲਾ?
ਬੰਦਾ ਉੱਥੇ ਹੀ ਜਿੱਥੇ ਗੱਡੀ ਚੜਾਈ ਨਾ, ਉਹਦੇ ਨਾਲ ਹੀ ਘਰ ਉਹਦਾ, ਥੋੜੀ ਹਟ ਥੋੜੀ ਦੂਰੀ ਤੇ ਘਰ ਉਹਦਾ।
ਕੀ ਨਾਮ ਜੀ ਤੁਹਾਡਾ?
ਮੇਰਾ ਸਰ ਅੰਕਿਤ ਸ਼ਰਮਾ।
ਜਿਹੜੇ ਮ੍ਰਿਤਕ ਸਨ ਉਹ ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ ਜੀ।
ਕੀ ਨਾਮ ਜੀ ਉਹਨਾਂ ਦਾ?
ਸੰਜੀਵ ਕੁਮਾਰ।
ਉਮਰ ਕਿੰਨੀ ਸੀ ਉਹਨਾਂ ਦੀ?
ਬਵੰਜਾ ਸਾਲ।
ਕਿੱਥੇ ਰਹਿੰਦੇ ਹੋ?
ਸਰ ਮਜੀਠਾ ਰੋਡ, ਗੁਰੂ ਨਾਨਕ ਨਗਰ।
ਰਾਤ ਕੀ ਗੱਲ ਹੋਈ ਜੇ, ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਵਾਕਿਆ ਕੀ ਹੋਇਆ?
ਰਾਤ ਸਰ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਅਤੇ ਸਾਨੂੰ ਇਨਫੋਰਮ ਕੀਤਾ, ਬਲਕਿ ਦੋ ਢਾਈ ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਹਾਲੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਅਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ, ਉਹਨਾਂ ਦੇ ਸੱਟ ਸੁੱਟ ਲੱਗੀ ਹੋਈ ਹੈ। ਅਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਲਕਿ ਡੈਥ ਹੋ ਹੋ ਚੁੱਕੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਬੰ- ਸਿੱਧਾ ਉੱਪਰੋਂ ਲੰਘਾ ਗਿਆ ਬੰਦਾ, ਬਲ ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜ੍ਹਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ।
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ। ਉਹਨੇ ਸਾਫ਼ ਦਿਖਣ ਦਿਆ ਬੰਦਾ ਅੱਗੇ ਬਲਕਿ ਸਾਈਡ 'ਤੇ ਹੈਗਾ ਤੇ ਤੂੰ ਸਾਈਡ ਤੋਂ ਕਾਰ ਕੱਢ ਲੈ ਜਾਂ ਤੂੰ ਬਲਕਿ ਦੋ ਮਿੰਟ ਲੱਗਣੇ ਉਤਰ ਕੇ ਸਾਈਡ 'ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ, ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸਨ?
ਕੰਮ ਉੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਅ, ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ ਜਾਂ
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ ਸੀਸੀਟੀਵੀ ਕੋਈ ਕਢਵਾਈ ਗਈ?
ਸੀਸੀਟੀਵੀ ਵੀਡੀਓ ਆਈ ਹੋਈ ਹੈ, ਕਲਿੱਪ ਕਢਾਈ ਆਪਾਂ।
ਉਹਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੀ ਰਿਪੋਰਟਿੰਗ ਹੋਈ ਸੀ। ਉਹਦੇ ਵਿੱਚ ਅਸੀਂ ਐਫ ਆਈ ਆਰ ਲੌਜ ਕਰ ਦਿੱਤੀ ਹੋਈ ਹੈ ਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੇਸ ਕਰ ਰਹੇ ਹਾਂ, ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜੀ।
ਜਿਹੜੇ ਦੋਸ਼ੀ ਵੱਲੋਂ ਜਿਹੜਾ ਅਹ, ਗੱਡੀ ਥੱਲੇ ਦਿੱਤਾ ਗਿਆ, ਉਹ ਇੱਥੋਂ ਦਾ ਕਿ ਜਾਂ ਬਾਹਰ ਦਾ ਹੈ?
ਦੇਖੋ ਜੀ, ਹਾਲੀ ਤਾਂ ਦੱਸ ਰਹੇ ਹਾਂ ਵੀ ਫਿਲਹਾਲ ਜਿਹੜਾ ਅਸੀਂ ਪਰਚਾ ਉਹਦੇ 'ਚ ਦਰਜ ਕਰ ਲਿਆ ਵਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਨੰਬਰ ਤੋਂ ਅਸੀਂ ਦੋਸ਼ੀ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਬੋਡੀ ਸੀ ਉਹਦਾ ਕੋਈ ਪੋਸਟਮਾਰਟਮ ਵਗੈਰਾ?
ਹਾਂਜੀ, ਪੋਸਟਮਾਰਟਮ ਹੋ ਚੁੱਕਾ ਜੀ ਆਲਰੇਡੀ ਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ ਜੀ।
ਕੋਈ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਵਿੱਚ ਕੋਈ ਪੋਸਟਮਾਰਟਮ ਦੇ?
ਦੇਖੋ ਜੀ, ਉਹ ਤੇ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ।
ਤੇ ਦੋਸ਼ੀ ਜਿਹੜਾ ਵਾ ਹੁਣ ਅਹ, ਛਾਪੇਮਾਰੀ ਹੋ ਰਹੀ ਫੜਿਆ?
ਹਾਂਜੀ, ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਿਲਹਾਲ ਆਇਆ ਵਾ ਇਨਵੈਸਟੀਗੇਸ਼ਨ ਦੇ ਦੌਰਾਨ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਹਿੰਦਾ ਸੀਗਾ ਜਿਹੜਾ ਵਿਜੇ ਨਗਰ ਦੇ ਵਿੱਚ।
ਕੋਈ ਗੱਲ ਨਹੀਂ, ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜ਼ਰੂਰ ਵਿਚਾਰ ਕੇ ਦੋਸਤ ਤੱਕ ਦੋਸ਼ੀ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ।
ਤੇ ਪਰਚਾ ਜਿਹੜਾ ਹੁਣ ਦਰਜ ਹੋ ਗਿਆ?
ਪਰਚਾ ਆਲਰੇਡੀ ਦਰਜ ਹੋ ਚੁੱਕਾ ਜੀ।